ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ ਚੰਡੀਗੜ੍ਹ ਦੇ ਵਿੱਚ ਮੰਥਨ ਜਾਰੀ ਹੈ। ਇਸ ਮੰਥਨ ਤੇ ਕੀ ਕੁਝ ਅਪਡੇਟ ਆ ਰਹੇ ਨੇ? ਲਗਾਤਾਰ ਚੰਡੀਗੜ੍ਹ ਦੇ ਨਿਜ਼ਾਮ ਨਾਲ ਵਿਦਿਆਰਥੀਆਂ ਦੀ ਤੇ ਚੰਡੀਗੜ੍ਹ ਯੂਨੀਵਰਸਿਟੀ ਦੇ ਨਿਜ਼ਾਮ ਨਾਲ ਇੱਕ ਮੀਟਿੰਗ ਹੈ। ਇਸ ਮੀਟਿੰਗ ਦਾ ਕੀ ਕੁਝ ਖਾਸ ਨਤੀਜਾ ਆਏਗਾ, ਇਸ ਤੇ ਇੰਤਜ਼ਾਰ ਕਰਨਾ ਪਏਗਾ। ਮੋਰਚੇ ਦੇ ਆਗੂ, ਚੰਡੀਗੜ੍ਹ ਪੁਲਿਸ ਤੇ ਪੀਯੂ ਪ੍ਰਸ਼ਾਸਨ ਦੇ ਨਾਲ ਮੰਥਨ ਹੋ ਰਿਹਾ ਹੈ। ਦੱਸਣਾ ਜ਼ਰੂਰੀ ਰਹੇਗਾ ਕਿ ਚੰਡੀਗੜ੍ਹ ਪੁਲਿਸ ਦੇ ਉੱਚ ਅਧਿਕਾਰੀ ਮੀਟਿੰਗ 'ਚ ਸ਼ਾਮਲ ਹੋਏ ਨੇ। ਪੰਜਾਬ ਯੂਨੀਵਰਸਿਟੀ ਦੇ ਡੀਐਸਡਬਲਿਊ ਡੀਨ ਵੀ ਮੀਟਿੰਗ ਦੇ ਵਿੱਚ ਮੌਜੂਦ ਸਨ। ਤਾਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਨਾਲ ਜੁੜੀ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ। ਮੋਰਚੇ ਦੇ ਆਗੂ, ਚੰਡੀਗੜ੍ਹ ਪੁਲਿਸ ਅਤੇ ਪੀਯੂ ਪ੍ਰਸ਼ਾਸਨ ਦੇ ਨਾਲ ਇੱਕ ਮੀਟਿੰਗ ਜਾਰੀ ਹੈ। ਸਟੂਡੈਂਟਸ ਸੈਂਟਰ ਵਿਖੇ ਇਹ ਮੀਟਿੰਗ ਹੋ ਰਹੀ ਹੈ। ਦਰਅਸਲ ਆਉਂਦੇ ਕੁਝ ਘੰਟਿਆਂ 'ਚ ਵੱਡੀਆਂ ਡਿਵੈਲਪਮੈਂਟਸ ਪੀਯੂ ਨੂੰ ਲੈ ਕੇ ਹੋ ਸਕਦੀਆਂ ਨੇ। ਦਰਅਸਲ ਸੈਨੇਟ ਇਲੈਕਸ਼ਨ ਨੂੰ ਲੈ ਕੇ ਲਗਾਤਾਰ ਬਜਟ ਪ੍ਰਦਰਸ਼ਨਕਾਰੀ ਜਿਹੜੇ ਸਟੂਡੈਂਟ ਸਨ, ਵਿਦਿਆਰਥੀ ਸਨ, ਜਿਨ੍ਹਾਂ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਲੋਕ ਆਵਾਜ਼ ਹੀ ਵੱਡੀ ਹੁੰਦੀ ਹੈ। ਇੱਕ ਤਸਵੀਰ ਦਿਖਾਵਾਂਗੇ, ਜਲਦ ਤਸਵੀਰਾਂ ਵੀ ਸਾਡੇ ਤੱਕ ਪਹੁੰਚ ਰਹੀਆਂ ਨੇ ਮੀਟਿੰਗ ਨੂੰ ਲੈ ਕੇ ਕਿ ਕੁਝ ਅਪਡੇਟ ਨੇ ਜਿਹੜੇ ਉਹ ਆ ਰਹੇ ਨੇ। ਤਸਵੀਰ ਦੇ ਜ਼ਰੀਏ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਚਰਚਾਵਾਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਨਾਲ ਜੁੜੇ ਅਪਡੇਟ ਤੇ ਆ ਰਹੀਆਂ ਨੇ। ਤਾਂ ਮੋਰਚੇ ਦੇ ਆਗੂ, ਚੰਡੀਗੜ੍ਹ ਪੁਲਿਸ ਅਤੇ ਪੀਯੂ ਪ੍ਰਸ਼ਾਸਨ ਦੇ ਨਾਲ ਮੰਥਨ ਹੈ। ਪੀਯੂ ਸਟੂਡੈਂਟ ਸੈਂਟਰ ਵਿਖੇ ਮੀਟਿੰਗ ਜੋ ਹੈ ਉਹ ਕੀਤੀ ਜਾ ਰਹੀ ਹੈ। ਤਾਂ ਪੰਜਾਬ ਯੂਨੀਵਰਸਿਟੀ ਦੇ ਡੀਐਸਡਬਲਿਊ ਡੀਨ ਮੀਟਿੰਗ ਦੇ ਵਿੱਚ ਜੋ ਹੈ ਹਾਜ਼ਰ ਨੇ। ਇਸ ਮੀਟਿੰਗ 'ਚ ਕੀ ਕੁਝ ਜਿਹੜੇ ਹੈ ਅਪਡੇਟ ਉਹ ਆ ਰਹੇ ਨੇ, ਉਹ ਵੀ ਅਸੀਂ ਦੱਸਣੇ ਬੜੇ ਜ਼ਰੂਰੀ ਸਮਝਾਂਗੇ। ਦਰਅਸਲ ਤਸਵੀਰ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਬੈਠਕਾਂ ਦਾ ਦੌਰ ਜੋ ਹੈ ਉਹ ਜਾਰੀ ਰਿਹਾ। ਤਾਂ ਅੱਜ ਦੀ ਇਸ ਬੈਠਕ ਦਾ ਨਟਸ਼ਲ ਕੀ ਕੁਝ ਹੋਏਗਾ, ਕਿਸੇ ਤਨ ਪੱਤਨ ਗੱਲ ਲੱਗ ਪਾਏਗੀ ਜਾਂ ਹਾਲੇ ਥੋੜਾ ਹੋਰ ਇੰਤਜ਼ਾਰ ਕਰਨਾ ਪੈਣਾ, ਤਾਂ ਇਹ ਤਸਵੀਰ ਵੀ ਦੇਖੀ ਜਾ ਸਕਦੀ ਹੈ। ਤਾਂ ਕਮਲ ਜ਼ਿਆਦਾ ਜਾਣਕਾਰੀ ਦੀ ਜੋ ਹੈ ਉਹ ਸਾਂਝ ਪਾ ਰਹੇ ਨੇ। ਕਮਲ, ਓਵਰ ਟੂ you, ਕੀ ਕੁਝ ਇਨਫੋਰਮੇਸ਼ਨ ਤੁਹਾਡੇ ਕੋਲ?
ਬਿਲਕੁਲ ਕ੍ਰਿਸ਼ਨ, ਦੇਖੋ ਖਾਸ ਤੌਰ ਤੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਲਗਾਤਾਰ ਪੰਜਾਬ ਯੂਨੀਵਰਸਿਟੀ ਦੇ ਵਿੱਚ ਚੱਲ ਰਿਹਾ ਅਤੇ ਇਸ ਮੋਰਚੇ ਨੂੰ ਲੈ ਕੇ 10 ਤਰੀਕ ਨੂੰ ਇੱਕ ਵੱਡਾ ਇਕੱਠ ਹੈ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਵੱਲੋਂ ਬੁਲਾਇਆ ਗਿਆ ਸੀਗਾ, ਜਿਸ ਇਕੱਠ ਦੇ ਵਿੱਚ ਖਾਸ ਤੌਰ ਤੇ ਕਹਿ ਸਕਦੇ ਆ ਇਸ ਚੀਜ਼ ਨੂੰ ਲੈ ਕੇ ਜਿਹੜੀ ਰਣਨੀਤੀ ਬਣਾਈ ਗਈ ਸੀਗੀ ਕਿ ਜੋ ਪਿਛਲੇ ਸਮੇਂ ਦੇ ਵਿੱਚ ਹੋਇਆ ਉਸ ਨੂੰ ਅੱਗੇ ਕਿਸ ਤਰੀਕੇ ਹੈਂਡਲ ਕਰਨਾ। ਅਤੇ ਦੂਸਰੀ ਗੱਲ, ਕਿਉਂਕਿ ਉਸ ਇਕੱਠ ਤੋਂ ਬਾਅਦ ਕੁਝ ਜਿਹੜੀਆਂ ਤਸਵੀਰਾਂ ਬਦਲ ਕੇ ਯੂਨੀਵਰਸਿਟੀ ਦੇ ਵਿੱਚ ਆਈਆਂ, ਕਿਉਂਕਿ ਦੇਖੋ ਉਹ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਹਾਲਾਂਕਿ ਉਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਜਿਸ ਤਰੀਕੇ ਜੋ ਡਰਾਫਟ ਸੀਗਾ ਉਹ ਉਪ ਰਾਸ਼ਟਰਪਤੀ ਹੋਰਾਂ ਨੂੰ ਭੇਜ ਦਿੱਤਾ ਗਿਆ ਸੀਗਾ ਸੈਨੇਟ ਚੋਣਾਂ ਦਾ ਕਰਵਾਉਣ ਨੂੰ ਲੈ ਕੇ, ਪਰ ਉਸ ਤੋਂ ਬਾਅਦ ਇਕੱਠ ਹੁੰਦਾ, ਇਕੱਠ ਹੋਣ ਤੋਂ ਬਾਅਦ ਹਾਲਾਂਕਿ ਕਾਫੀ ਥਾਵਾਂ ਤੇ ਜਿਹੜਾ ਲਾਠੀ ਚਾਰਜ ਆ ਉਹ ਵੀ ਦਿਖਾਈ ਦਿੰਦਾ ਤੇ ਲਾਠੀ ਚਾਰਜ ਦੇ ਵਿੱਚ ਕੁਝ ਜਿਹੜੇ ਕਿਸੇ ਦੇ ਵਿਦਿਆਰਥੀ ਨੇ ਉਹ ਵੀ ਜ਼ਖਮੀ ਹੁੰਦੇ ਨੇ ਤੇ ਕੁਝ ਨੂੰ ਜਿਹੜੇ ਡਿਟੇਨ ਕਰ ਲਿਆ ਜਾਂਦਾ। ਪਰ ਇਸੇ ਦੇ ਵਿੱਚ ਜਿਹੜਾ ਇੱਕ ਅਲਟੀਮੇਟਮ ਹੈ ਉਸ ਦਿਨ ਵਿਦਿਆਰਥੀਆਂ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਦਿੱਤਾ ਜਾਂਦਾ ਕਿ ਸਾਡੇ ਜਿਹੜੇ ਵਿਦਿਆਰਥੀ ਗ੍ਰਿਫਤਾਰ ਜਾਂ ਹਿਰਾਸਤ ਦੇ ਵਿੱਚ ਲਏ ਗਏ ਨੇ, ਉਹਨਾਂ ਨੂੰ ਛੱਡ ਦਿੱਤਾ ਜਾਵੇ। ਹਾਲਾਂਕਿ ਉਦੋਂ ਤੋਂ ਛੱਡ ਦਿੱਤਾ ਜਾਂਦਾ, ਪਰ ਮੌਜੂਦਾ ਸਥਿਤੀ ਕੀ ਹੈ? ਕਿਉਂਕਿ ਦੇਖੋ, ਅੱਜ 12ਵੇਂ ਦਿਨ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਇਹ ਜਿਹੜਾ ਮੋਰਚਾ ਇਹ ਦਾਖਲ ਹੋ ਚੁੱਕਿਆ। ਅੱਜ ਜਦੋਂ ਵੀਸੀ ਇਹ ਹੋਰਾਂ ਦੇ ਨਾਲ ਬੈਠਕ ਹੋਈ ਸੀ ਤਾਂ ਉਸ ਬੈਠਕ ਦੇ ਵਿੱਚ ਹਾਂ ਪੱਖੀ ਜਿਹੜੀ ਗੱਲ ਸਾਹਮਣੇ ਆਈ ਸੀ ਅਤੇ ਕੁਝ ਚੀਜ਼ਾਂ ਸੀਗੀਆਂ ਸ਼ਡਿਊਲ ਨੂੰ ਲੈ ਕੇ, ਕਿਉਂਕਿ ਸੈਨੇਟ ਦੇ ਸ਼ਡਿਊਲ ਨੂੰ ਲੈ ਕੇ ਭਰੋਸਾ ਦਿੱਤਾ ਗਿਆ ਕਿ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਕਿ ਰਿਪਲਾਈ ਹੈ ਜਿਹੜਾ ਆ ਜਾਏਗੀ, ਅਪਰੂਵਲ ਆ ਜਾਏਗੀ, ਉਸ ਤੋਂ ਬਾਅਦ ਸੈਨੇਟ ਚੋਣਾਂ ਦਾ ਜਿਹੜਾ ਐਲਾਨ ਹੈ, ਸ਼ਡਿਊਲ ਹੈ, ਉਹ ਜਾਰੀ ਹੋ ਜਾਏਗਾ। ਪਰ ਹੁਣ ਜਿਹੜੀ ਇਸ ਸਮੇਂ ਜੋ ਕਹਿ ਸਕਦੇ ਆ ਸਟੂਡੈਂਟ ਸੈਂਟਰ ਪੰਜਾਬ ਯੂਨੀਵਰਸਿਟੀ ਵਿਖੇ ਜੋ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਆਗੂ ਨੇ, ਤਮਾਮ ਜਿਹੜੀਆਂ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਆਗੂ ਨੇ, ਉਹ ਕਹਿ ਸਕਦੇ ਅੱਜ ਇਸ ਸਮੇਂ ਸਟੂਡੈਂਟ ਸੈਂਟਰ ਵਿਖੇ ਪੁੱਜੇ ਹੋਏ ਨੇ। ਇਹ ਚੰਡੀਗੜ੍ਹ ਪੁਲਿਸ ਦੇ ਜੋ ਐਸਐਸਪੀ ਨੇ, ਡੀਐਸਪੀ ਨੇ, ਐਸਪੀ ਜੋ ਐਸਐਚਓ ਨੇ, ਉਹ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ। ਉਸ ਤੋਂ ਇਲਾਵਾ ਡੀਐਸਡਬਲਯੂ ਨੇ ਜਿਹੜੇ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਦੇ ਅਧਿਕਾਰੀ ਨੇ, ਉਹ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ। ਇਹ ਤਿੰਨ ਜਿਹੜੇ ਕਹਿ ਸਕਦੇ ਮੇਨ ਨੇ ਜਿਨ੍ਹਾਂ ਦੀਆਂ ਮੀਟਿੰਗ ਕਹਿ ਸਕਦੇ ਇਸ ਸਮੇਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਹੋ ਰਹੀ ਹੈ। ਜੋ ਹੁਣ ਤੱਕ ਸਾਡੇ ਕੋਲ ਜਾਣਕਾਰੀ ਹੈ ਕਿ 10 ਤਰੀਕ ਨੂੰ ਜੋ ਕੁਝ ਵੀ ਹੋਇਆ ਉਸ ਚੀਜ਼ ਨੂੰ ਲੈ ਕੇ ਇੱਕ ਵਾਰ ਜਿਹੜਾ ਕਿ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਹੈ। ਦੂਸਰੇ ਪਾਸੇ ਵਿਦਿਆਰਥੀ ਜਿਹੜਾ ਆਪਣਾ ਇੱਕ ਪੱਖ ਰੱਖਦੇ ਹੋਏ ਨਜ਼ਰ ਆ ਸਕਦੇ ਨੇ, ਕਿਉਂਕਿ ਜਿਸ ਤਰੀਕੇ ਚੰਡੀਗੜ੍ਹ ਪੁਲਿਸ ਵੱਲੋਂ ਲਾਠੀ ਚਾਰਜ ਕੀਤਾ ਗਿਆ, ਰਾਸਤੇ ਬੰਦ ਕੀਤੇ ਗਏ, ਉਸ ਨੂੰ ਲੈ ਕੇ ਇਸ ਬੈਠਕ ਦੇ ਵਿੱਚ ਵਿਚਾਰ ਚਰਚਾ ਹੋ ਸਕਦੀ ਹੈ। ਅਤੇ ਇਹ ਕਈ ਵਿਦਿਆਰਥੀਆਂ ਆਗੂਆਂ ਦੇ ਮਨਾਂ ਦੇ ਵਿੱਚ ਇਹ ਵੀ ਖਦਸ਼ੇ ਨੇ ਕਿ ਕਿਤੇ ਇਹ ਚੰਡੀਗੜ੍ਹ ਪੁਲਿਸ ਦਾ ਕੋਈ ਮਾਮਲਾ ਜਿਹੜਾ ਉਹਨਾਂ ਦੇ ਨਾਂ ਦਰਜ ਕਰ ਦਵੇ, ਉਸ ਨੂੰ ਲੈ ਕੇ ਜਿਹੜੀ ਵਿਚਾਰ ਵਟਾਂਦਰਾ ਇਸ ਦੇ ਵਿੱਚ ਹੋ ਸਕਦਾ। ਅਤੇ ਇੱਕ ਮਾਮਲਾ ਸੀਗਾ ਅੱਜ ਤੋਂ ਕੁਝ ਸਾਲ ਪਹਿਲਾਂ ਜਦੋਂ ਸੈਨੇਟ ਚੋਣਾਂ ਨੂੰ ਲੈ ਕੇ ਜੋ ਪ੍ਰਦਰਸ਼ਨ ਜਦੋਂ ਵਿਦਿਆਰਥੀਆਂ ਨੇ ਕੀਤਾ ਸੀਗਾ, ਤਾਂ ਉਸ ਸਮੇਂ ਜਿਹੜੇ ਚੰਡੀਗੜ੍ਹ ਪੁਲਿਸ ਵੱਲੋਂ ਜਿਹੜੇ ਪਰਚੇ ਦਰਜ ਕੀਤੇ ਗਏ ਸੀਗੇ, ਉਹਨਾਂ ਪਰਚੇ ਦਰਜ ਨੂੰ ਜਿਹੜਾ ਰੱਦ ਕਰਵਾਉਣ ਦੀ ਜਿਹੜੀ ਗੱਲ ਆ ਅੱਜ ਦੀ ਮੀਟਿੰਗ ਦੇ ਵਿੱਚ ਹੋਈ ਹੈ, ਤਾਂ ਉਸ ਦੇ ਉੱਪਰ ਵੀ ਜਿਹੜੀ ਵਿਚਾਰ ਵਟਾਂਦਰਾ ਕਹਿ ਸਕਦੇ ਵਿਦਿਆਰਥੀਆਂ ਦੇ ਨਾਲ ਜਿਹੜਾ ਹੋਏਗਾ। ਚੰਡੀਗੜ੍ਹ ਪੁਲਿਸ ਦੇ ਜੋ ਐਸਐਸਪੀ ਨੇ ਕੰਵਰਦੀਪ ਕੌਰ, ਉਹ ਇਸ ਸਮੇਂ ਮੀਟਿੰਗ ਦੇ ਵਿੱਚ ਪਹੁੰਚੇ ਹੋਏ ਨੇ, ਉਹ ਜਿਹੜੀ ਮੀਟਿੰਗ ਦੀ ਪੂਰੀ ਅਗਵਾਈ ਕਰ ਰਹੇ ਨੇ ਅਤੇ ਤਕਰੀਬਨ ਕਹਿ ਸਕਦੇ ਹਾਂ ਅੱਧਾ ਘੰਟਾ ਪੌਣਾ ਘੰਟਾ ਮੀਟਿੰਗ ਚੱਲਣ ਦੇ ਆਸਾਰ ਨੇ ਜਿਹੜੇ ਉਹ ਜਾਪ ਰਹੇ ਨੇ। ਮੀਟਿੰਗ ਤੋਂ ਬਾਅਦ ਕੀ ਅਪਡੇਟ ਨਿਕਲ ਕੇ ਆਉਂਦੀ ਆ ਉਹ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਾਂਗੇ, ਕਿਉਂਕਿ ਲਗਾਤਾਰ ਜਿਹੜੇ ਵਿਦਿਆਰਥੀ ਨੇ ਉਹ ਆਪੋ ਆਪਣੀ ਇੱਕੋ ਮੰਗ ਦੇ ਉੱਪਰ ਅੜੇ ਹੋਏ ਨੇ ਕਿ ਜੋ ਸੈਨੇਟ ਇਲੈਕਸ਼ਨ ਹੈ ਉਹਨਾਂ ਦਾ ਜਿਹੜਾ ਸ਼ਡਿਊਲ ਹੈ ਉਹ ਜਾਰੀ ਕੀਤਾ ਜਾਵੇ। ਜਦੋਂ ਸ਼ਡਿਊਲ ਜਾਰੀ ਹੋ ਜਾਏਗਾ ਉਦੋਂ ਹੀ ਜਿਹੜਾ ਧਰਨਾ ਪ੍ਰਦਰਸ਼ਨ ਹੈ ਉਹ ਸਮਾਪਤ ਕਰ ਦਿੱਤਾ ਜਾਏਗਾ। ਅਤੇ ਇਹ ਚੰਡੀਗੜ੍ਹ ਪੁਲਿਸ ਦੇਖ ਸਕਦੇ, ਕਿਉਂਕਿ ਜਦੋਂ 10 ਤਰੀਕ ਦੀ ਇੱਕ ਰਾਤ ਪਹਿਲਾਂ 9 ਦੀ ਜਿਹੜੇ 9 ਦੀ ਸ਼ਾਮ ਜਾਂ 10 ਦੀ ਜਿਹੜੀ ਕਿ ਸਵੇਰ ਸੀਗੀ, ਉਸ ਦਿਨ ਪੂਰੀ ਜਿਹੜੀ ਚੰਡੀਗੜ੍ਹ ਪੁਲਿਸ ਆ ਮੁਸਤੈਦ ਰਹੀ ਆ। ਜਿਹੜੀ ਪੰਜਾਬ ਯੂਨੀਵਰਸਿਟੀ ਦੇ ਵੱਖ-ਵੱਖ ਗੇਟ ਸੀਗੇ, ਉਹ ਗੇਟ ਜਿਹੜੇ ਬੰਦ ਕਰ ਦਿੱਤੇ ਗਏ ਸੀਗੇ। ਵਿਦਿਆਰਥੀਆਂ ਦੀ ਹਾਲਾਂਕਿ ਕਾਫੀ ਥਾਵਾਂ ਤੇ ਜਿਹੜੀ ਝੜਪ ਹੋਈ ਸੀਗੀ, ਪੰਜਾਬ ਤੋਂ ਕਿਸਾਨਾਂ ਦੀ ਐਂਟਰੀ ਬੈਨ ਕਰ ਦਿੱਤੀ ਗਈ ਸੀਗੀ, ਹਾਲਾਂਕਿ ਉਹ ਬੈਰੀਕੇਡ ਤੋੜ ਕੇ ਜਿਹੜੇ ਕਿ ਜ਼ਰੂਰ ਅੰਦਰ ਲੰਘੇ ਸੀਗੇ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਵੇਖਦੇ ਹੋਏ ਜਿਹੜੀ ਕਿ ਇਹ ਬੈਠਕ ਜਿਹੜੀ ਕਿ ਇਸ ਸਮੇਂ ਹੋ ਰਹੀ ਹੈ, ਵੱਖ-ਵੱਖ ਜਿਹੜੇ ਜੋ ਕਿ ਸਾਡੇ ਵਿਦਿਆਰਥੀ ਵਿੰਗ ਨੇ ਇਹ ਰਾਜਨੀਤਿਕ ਪਾਰਟੀਆਂ ਦੇ, ਉਹ ਜਿਹੜੇ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ ਅਤੇ ਕੁਝ ਸਮੇਂ ਤੱਕ ਇਸ ਦੇ ਮੀਟਿੰਗ ਦੇ ਵਿੱਚ ਜੋ ਵੀ ਕੁਝ ਨਿਕਲ ਕੇ ਸਾਹਮਣੇ ਆਏਗਾ ਉਹ ਜਿਹੜਾ ਅਸੀਂ ਕਹਿ ਸਕਦੇ ਦੱਸਾਂਗੇ, ਕਿਉਂਕਿ ਕੁਝ ਸਮੇਂ ਤੱਕ ਜਿਹੜੀ ਮੀਟਿੰਗ ਹੈ ਕਹਿ ਸਕਦੇ ਸਮਾਪਤ ਹੋਏਗੀ।
ਬਿਲਕੁਲ, ਪਰ ਚੰਡੀਗੜ੍ਹ ਦੀ ਪੁਲਿਸ ਕਾਰਵਾਈ ਕਰ ਸਕਦੀ ਹੈ, ਇਹ ਖਦਸ਼ਾ ਹੈ ਜਾਂ ਵਿਦਿਆਰਥੀ ਵਰਗ ਨੂੰ ਯਕੀਨ ਹੈ? ਦੇਖੋ, ਇੱਕ ਕਮਿਟਮੈਂਟ ਤੇ ਹੀ ਪ੍ਰੋਟੈਸਟ ਖਤਮ ਹੋਇਆ ਸੀ, ਇੰਨੀ ਜਲਦੀ ਪ੍ਰੋਟੈਸਟ ਖਤਮ ਹੁੰਦੇ ਆਪਾਂ ਨਹੀਂ ਆਪਣੀ ਜ਼ਿੰਦਗੀ ਦੇ ਵਿੱਚ ਦੇਖੇ। ਕਿੰਨਾ ਵਿਸ਼ਵਾਸ ਵਿਦਿਆਰਥੀਆਂ ਨੇ ਕੀਤਾ ਕਮਲ?
ਦੇਖੋ ਕ੍ਰਿਸ਼ਨ, ਤਿੰਨ ਚਾਰ ਗੱਲਾਂ ਨੇ ਕਿ ਜੋ ਖਦਸ਼ੇ ਨੇ ਜਾਂ ਸ਼ੰਕਾ ਕਿਸ ਤਰੀਕੇ ਵੀ ਇਸ ਚੀਜ਼ ਨੂੰ ਅਸੀਂ ਮੰਨ ਲਈਏ, ਕਿਉਂਕਿ ਜਦੋਂ ਵੀ ਅਜਿਹੇ ਕੁਝ ਪ੍ਰਦਰਸ਼ਨ ਹੁੰਦੇ ਨੇ ਤਾਂ ਇਹ ਇੱਕ ਵਾਰ ਜਿਹੜੀ ਮਨਜ਼ੂਰੀ ਨਾ ਮਿਲੇ, ਉਸ ਤੋਂ ਬਾਅਦ ਧੱਕੇ ਦੇ ਨਾਲ ਉਸ ਚੀਜ਼ ਨੂੰ ਕਰ ਦਿੱਤਾ ਜਾਵੇ, ਤਾਂ ਨਾਰਮਲੀ ਜਿਹੀ ਗੱਲ ਹੈ ਕਿ ਉਸ ਚੀਜ਼ ਦੇ ਉੱਪਰ ਜਿਹੜਾ ਕਿ ਰਿਐਕਸ਼ਨ ਤੇ ਐਕਸ਼ਨ ਵੀ ਦਿਖਾਈ ਦਿੰਦਾ ਹੁੰਦਾ। ਉਸ ਤਰੀਕੇ ਜਿਸ ਤਰੀਕੇ ਕਹਿ ਸਕਦੇ ਹਾਂ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜਾ ਕਹਿ ਸਕਦੇ ਪ੍ਰਦਰਸ਼ਨ ਦੀ ਆਗਿਆ ਨਹੀਂ ਦਿੱਤੀ ਜਾ ਰਹੀ ਸੀਗੀ, ਗੇਟ ਸੀਗੇ, ਚਾਹੇ ਉਹ 3 ਨੰਬਰ ਗੇਟ ਸੀ, 2 ਨੰਬਰ ਗੇਟ ਸੀਗਾ, ਚਾਹੇ 1 ਨੰਬਰ ਗੇਟ ਸੀਗਾ, ਤਿੰਨੋਂ ਗੇਟ ਜਿਹੜੇ ਕਹਿ ਸਕਦੇ ਉਹ ਬੰਦ ਕਰ ਦਿੱਤੇ ਗਏ ਸੀਗੇ। ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਬਾਹਰ ਲਗਾ ਦਿੱਤਾ ਗਿਆ ਸੀਗਾ। ਉਸ ਤੋਂ ਇਲਾਵਾ ਜਿਹੜਾ ਬਾਹਰੀ ਵਿਅਕਤੀ ਸੀਗਾ ਉਸ ਨੂੰ ਯੂਨੀਵਰਸਿਟੀ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ ਸੀਗਾ ਕਿ ਆਗਿਆ ਨਹੀਂ ਗਈ ਆ, ਤੁਸੀਂ ਬਾਹਰੀ ਵਿਅਕਤੀ ਨੂੰ ਅੰਦਰ ਐਂਟਰ ਹੋਣ ਦੀ ਆਗਿਆ ਨਹੀਂ ਹੈ। ਉਸ ਸਮੇਂ ਤੁਸੀਂ ਤਸਵੀਰਾਂ ਦੇਖੀਆਂ ਹੋਣੀਆਂ, ਕਾਫੀ ਥਾਵਾਂ ਤੇ ਜਿਹੜਾ ਲਾਠੀ ਚਾਰਜ ਹੋਇਆ, ਕੁਝ ਵਿਅਕਤੀ ਵੀ ਜਿਹੜੇ ਹਿਰਾਸਤ ਦੇ ਵਿੱਚ ਲਏ ਗਏ, ਸੈਂਕੜੇ ਤਾਦਾਦ ਦੇ ਵਿੱਚ ਜਿਹੜੇ ਇਹ ਜੋ ਵਿਅਕਤੀ ਸੀਗੇ ਉਹਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀਗਾ। ਪਰ ਸ਼ਾਮ ਨੂੰ ਜਦੋਂ ਅਲਟੀਮੇਟਮ ਦਿੱਤਾ, ਅਲਟੀਮੇਟਮ ਤੋਂ ਦਰਮਿਆਨ ਜਿਹੜੇ ਵਿਦਿਆਰਥੀਆਂ ਨੂੰ ਛੱਡ ਜ਼ਰੂਰ ਦਿੱਤਾ ਗਿਆ। ਪਰ ਇਹਨਾਂ ਹਾਲਾਤਾਂ ਦੇ ਵਿੱਚ ਹੁੰਦਾ ਕੀ ਹੈ, ਕਿਉਂਕਿ ਦੇਖੋ ਫਿਲਹਾਲ ਦੀ ਘੜੀ ਜ਼ਰੂਰ ਉਹਨਾਂ ਨੂੰ ਛੱਡ ਦਿੱਤਾ ਜਾਂਦਾ, ਪਰ ਬਾਅਦ ਦੇ ਵਿੱਚ ਜਿਹੜਾ ਕਿ ਪੁਲਿਸ ਆ ਆਪਣੀ ਜਿਹੜੀ ਕਾਰਵਾਈ ਕਰ ਦਿੰਦੀ ਹੁੰਦੀ ਹੈ ਕਿ ਇਸ ਤਰੀਕੇ ਦੇ ਜ਼ਰੀਏ ਝੜਪ ਹੋਈ, ਬੈਰੀਕੇਡਿੰਗ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਜਾਂ ਜਦੋਂ ਲਾਠੀ ਚਾਰਜ ਹੁੰਦਾ ਕਿ ਅਸੀਂ ਇੰਨੇ ਬੰਦੇ ਡਿਟੇਨ ਕੀਤੇ, ਉਹਨਾਂ ਤੇ ਮਾਮਲਾ ਦਰਜ ਕੀਤਾ। ਤਾਂ ਇਸੇ ਤਰੀਕੇ ਦਾ ਹੀ ਇੱਕ ਮਾਮਲਾ ਅੱਜ ਤੋਂ ਕੁਝ ਸਾਲ ਪਹਿਲਾਂ ਜਦੋਂ ਸੈਨੇਟ ਚੋਣਾਂ ਕਰਵਾਉਣ ਨੂੰ ਲੈ ਕੇ ਇੱਕ ਧਰਨਾ ਪ੍ਰਦਰਸ਼ਨ ਹੋਇਆ ਸੀਗਾ, ਉਸ ਸਮੇਂ ਤਕਰੀਬਨ ਇੱਕ ਦਰਜਨ ਤੋਂ ਵੱਧ ਜਿਹੜੇ ਕਿਸੇ ਦੇ ਵਿਦਿਆਰਥੀ ਸੀਗੇ ਉਹਨਾਂ ਦੇ ਉੱਪਰ ਚੰਡੀਗੜ੍ਹ ਪੁਲਿਸ ਨੇ ਮਾਮਲਾ ਦਰਜ ਕੀਤਾ ਸੀਗਾ ਅਤੇ ਉਹ ਮਾਮਲਾ ਹਜੇ ਤੱਕ ਜਿਹੜਾ ਕਿ ਚੱਲਦਾ ਆ ਰਿਹਾ, ਜਿਸ ਨੂੰ ਲੈ ਕੇ ਅੱਜ ਵੀਸੀ ਆਫਿਸ ਦੇ ਵਿੱਚ ਵੀ ਮੀਟਿੰਗ ਹੋਈ ਸੀਗੀ ਕਿ ਉਹ ਜਿਹੜੇ ਪਰਚੇ ਨੇ ਉਹ ਰੱਦ ਕੀਤੇ ਜਾਣ। ਹਾਲਾਂਕਿ ਹੁਣ ਉਹ ਪਰਚੇ ਰੱਦ ਕਰਵਾਉਣ ਲਈ ਜਿਹੜਾ ਪੂਰਾ ਕਾਨੂੰਨੀ ਪ੍ਰੋਸੈਸ ਆ ਉਹ ਜਿਹੜਾ ਪੂਰਾ ਕਰਨਾ ਪਏਗਾ। ਉੱਥੇ ਹੀ ਖਾਸ ਤੌਰ ਤੇ ਕਹਿ ਸਕਦੇ ਹਾਂ ਕਿ ਇਹ ਇੱਕ ਖਦਸ਼ਾ ਇਹ ਵੀ ਹੈ ਕਿ ਕਿਤੇ ਨਾ ਕਿਤੇ ਹੁਣ ਧਰਨਾ ਸਮਾਪਤ ਕਰਾਉਣ ਤੋਂ ਬਾਅਦ ਨਾ ਪਰਚੇ ਦਰਜ ਹੋ ਜਾਣ ਜਾਂ ਕਿਸੇ ਦੇ ਉਸ ਤੋਂ ਪਹਿਲਾਂ ਨਾ ਹੁਣ ਪਰਚੇ ਦਰਜ ਕਰ ਦੇਣ, ਤਾਂ ਉਸ ਨੂੰ ਲੈ ਕੇ ਵਿਦਿਆਰਥੀ ਨੇ ਜਿਹੜੇ ਆਪਣਾ ਇੱਕ ਪੱਖ ਰੱਖਦੇ ਹੋਏ ਜ਼ਰੂਰ ਨਜ਼ਰ ਆ ਸਕਦੇ ਨੇ ਕਿ ਜੇਕਰ ਤੁਸੀਂ ਪਰਚੇ ਦਰਜ ਕਰਨ ਬਾਰੇ ਸੋਚ ਰਹੇ ਹੋ ਜਾਂ ਪਰਚੇ ਦਰਜ ਕਰੋਗੇ ਤਾਂ ਉਸ ਤੋਂ ਬਾਅਦ ਵਿਦਿਆਰਥੀ ਆਪਣਾ ਕੀ ਐਕਸ਼ਨ ਦੇ ਸਕਦੇ ਨੇ, ਕਿਉਂਕਿ ਹਜੇ ਤੱਕ ਤਾਂ ਵਿਦਿਆਰਥੀਆਂ ਦੀ ਸਿੱਧੇ ਤੌਰ ਤੇ ਜਿਹੜੀ ਕਾਲ ਹੈ ਉਹ ਸੈਨੇਟ ਚੋਣਾਂ ਨੂੰ ਲੈ ਕੇ ਆ ਕਿ ਸੈਨੇਟ ਚੋਣਾਂ ਨੇ ਜਿਹੜੀਆਂ ਉਹ ਜਲਦ ਤੋਂ ਜਲਦ ਜਿਹੜਾ ਕਿ ਉਹਨਾਂ ਦਾ ਸ਼ਡਿਊਲ ਹੈ ਉਹ ਜਾਰੀ ਕੀਤਾ ਜਾਵੇ। ਜੇਕਰ ਸ਼ਡਿਊਲ ਜਲਦ ਤੋਂ ਜਲਦ ਨਹੀਂ ਜਾਰੀ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ ਜਿਹੜਾ ਕਿ ਇੱਕ ਹਫ਼ਤੇ ਤੋਂ ਸਮਾਂ, ਇੱਕ ਹਫ਼ਤੇ ਤੋਂ ਬਾਅਦ ਜਿਹੜੇ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਐਗਜ਼ਾਮ ਹੈ ਅਤੇ ਵਿਦਿਆਰਥੀਆਂ ਨੇ ਇੱਕ ਤਰੀਕੇ ਦੇ ਜ਼ਰੀਏ ਜਿਹੜਾ ਆਪਣਾ ਇਹ ਅਲਟੀਮੇਟਮ ਜ਼ਰੂਰ ਦੇ ਦਿੱਤਾ ਕਿ ਜੇਕਰ ਇੱਕ ਹਫ਼ਤੇ ਦੇ ਵਿੱਚ ਸ਼ਡਿਊਲ ਜਿਹੜਾ ਨਹੀਂ ਜਾਰੀ ਹੁੰਦਾ ਤਾਂ ਉਸ ਤੋਂ ਬਾਅਦ ਉਹ ਐਡਮਿਨ ਬਲੋਕ ਨੂੰ ਹੈ ਜਿਹੜਾ ਕਿ ਉਹ ਵੀ ਬੰਦ ਕਰ ਸਕਦੇ ਨੇ। ਤਾਂ ਇਹ ਸਿੱਧੇ ਤੌਰ ਤੇ ਇੱਕ ਉਹਨਾਂ ਨੇ ਆਪਣਾ ਅਲਟੀਮੇਟਮ ਹੈ ਜਿਹੜਾ ਚੰਡੀਗੜ੍ਹ ਜੋ ਪੰਜਾਬ ਯੂਨੀਵਰਸਿਟੀ ਹੈ ਉਸ ਨੂੰ ਜਿਹੜਾ ਕਿ ਇੱਕ ਤਰੀਕੇ ਦੇ ਜ਼ਰੀਏ ਅਲਟੀਮੇਟਮ ਆਪਣਾ ਦੇ ਦਿੱਤਾ। ਹਾਲਾਂਕਿ ਹੁਣ ਜਿਸ ਤਰੀਕੇ ਅੱਜ ਵੀ ਹੀ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ, ਚਾਹੇ ਪ੍ਰੋਫੈਸਰ ਨੇ, ਚਾਹੇ ਉਹ ਵੀਸੀ ਮੈਡਮ ਨੇ, ਉਹਨਾਂ ਵੱਲੋਂ ਇੱਕ ਭਰੋਸਾ ਦਿੱਤਾ ਗਿਆ ਕਿ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਸੈਨੇਟ ਇਲੈਕਸ਼ਨ ਦਾ ਜਿਹੜਾ ਸ਼ਡਿਊਲ ਆ ਉਹ ਜਾਰੀ ਹੋ ਜਾਏਗਾ ਅਤੇ ਉਸ ਤੋਂ ਬਾਅਦ ਸਿੱਧੇ ਤੌਰ ਤੇ ਕਹਿ ਸਕਦੇ ਕਿ ਜੇਕਰ ਸੈਨੇਟ ਚੋਣਾਂ ਦਾ ਜਿਹੜਾ ਸ਼ਡਿਊਲ ਆ ਉਹ ਜਾਰੀ ਹੋ ਜਾਂਦਾ ਤਾਂ ਜਿਹੜਾ ਧਰਨਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਵੱਲੋਂ ਜੋ ਵੀਸੀ ਆਫਿਸ ਦੇ ਬਾਹਰ ਧਰਨਾ ਲਗਾਤਾਰ ਚੱਲ ਰਿਹਾ, ਉਸ ਧਰਨੇ ਨੂੰ ਵੀ ਸਮਾਪਤ ਕੀਤਾ ਜਾ ਸਕਦਾ।
ਬਿਲਕੁਲ ਇਹ ਕੀਤਾ ਜਾ ਸਕਦਾ ਸਮਾਪਤ। ਫਿਲਹਾਲ ਇਹ 6-5 ਦੀ ਸਥਿਤੀ ਬਣੀ ਹੋਈ ਹੈ। ਤਾਂ ਵਿਦਿਆਰਥੀਆਂ ਦਾ ਜ਼ਿਕਰ ਕੀਤਾ ਗਿਆ, ਇੱਕ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ, ਜਿਸ ਤਰੀਕੇ ਦੇ ਨਾਲ ਪ੍ਰੋਫੈਸਰ ਉਹਦੇ ਵਿੱਚ ਜਿਹੜੇ ਹੈ ਉਹ ਨੋਮੀਨੇਟ ਸੀ। ਕਮਲ, ਕੀ ਕੁਝ ਰੋਲ ਰਹੇਗਾ? ਦੇਖੋ, ਹੁਣ ਤਾਂ ਸ਼ਡਿਊਲ ਨੂੰ ਲੈ ਕੇ ਬਹੁਤ ਵੱਡੀ ਚਰਚਾ ਹੈ ਕਿ ਜੇ ਸ਼ਡਿਊਲ ਜਾਰੀ ਹੋ ਜਾਏ ਤਾਂ ਮੈਨੂੰ ਲੱਗਦਾ ਕਿ ਬਹੁਤ ਵੱਡੀ ਗਿਣਤੀ 'ਚ ਜਿਹੜਾ ਉਹ ਵਿਦਿਆਰਥੀਆਂ ਦੇ ਮਨ 'ਚ ਗੁੱਸਾ ਉਹ ਘਟਣ ਦਾ ਕੰਮ ਕਰੇਗਾ।
ਦੇਖੋ ਕ੍ਰਿਸ਼ਨ, ਕਿਉਂਕਿ ਕੱਲ ਜਦੋਂ ਕਿਸੇ ਦੇ ਵਿਦਿਆਰਥੀਆਂ ਨੇ ਆਪਣੀ ਮੀਟਿੰਗ ਕੀਤੀ ਸੀ, ਉਸ ਸਮੇਂ ਪੰਜਾਬ ਯੂਨੀਵਰਸਿਟੀ ਦੇ ਜੋ ਵੀਸੀ ਨੇ ਉਹਨਾਂ ਵੱਲੋਂ ਇੱਕ ਜਿਹੜਾ ਡੈਲੀਗੇਸ਼ਨ ਦੇ ਜ਼ਰੀਏ ਸੰਦੇਸ਼ ਭੇਜਿਆ ਗਿਆ ਸੀਗਾ ਕਿ ਵਿਦਿਆਰਥੀ ਆਪਣੀਆਂ ਕੋਈ ਮੰਗਾਂ ਹੋਰ ਰੱਖਣਾ ਚਾਹੁੰਦੇ ਨੇ ਤਾਂ ਉਹ ਕੱਲ ਨੂੰ ਜਿਹੜਾ ਕਿ ਮੀਟਿੰਗ ਕਰ ਲੈਣ। ਜਿਹੜੇ ਡੈਲੀਗੇਸ਼ਨ ਹੋਏਗਾ, ਪੰਜਾਬ ਯੂਨੀਵਰਸਿਟੀ ਦੇ ਜਿਹੜੇ ਵੀਸੀ ਹੋਣਗੇ ਉਹ ਮੀਟਿੰਗ ਦੇ ਵਿੱਚ ਮੌਜੂਦ ਹੋਣਗੇ, ਉਹਨਾਂ ਦੇ ਨਾਲ ਉਹ ਆਪਣੀ ਜਿਹੜੀ ਮੀਟਿੰਗ ਕਰ ਸਕਦੇ ਨੇ। ਜਿਸ ਦੇ ਵਿੱਚ ਦੇਖੋ ਇੱਕ ਜਿਹੜੀ ਸੈਨੇਟ ਚੋਣਾਂ ਦਾ ਸ਼ਡਿਊਲ ਜਾਰੀ ਕਰਵਾਉਣ ਨੂੰ ਲੈ ਕੇ ਤਾਂ ਇਹ ਇੱਕ ਮੰਗ ਜਿਹੜੀ ਅਲੱਗ ਤੋਂ ਆ, ਪਰ ਇਸ ਦੇ ਵਿੱਚ ਕੁਝ ਮੰਗਾਂ ਜਿਹੜੀਆਂ ਕਿਸੇ ਦੇ ਅੱਜ ਸਵੇਰੇ ਜਾਂ ਕੱਲ ਸ਼ਾਮ ਨੂੰ ਜਿਹੜੀਆਂ ਐਡ ਕੀਤੀਆਂ ਗਈਆਂ ਸੀ ਵਿਦਿਆਰਥੀਆਂ ਵੱਲੋਂ, ਜਦੋਂ ਕਿਸੇ ਦੇ ਡੈਲੀਗੇਸ਼ਨ ਇੱਕ ਪ੍ਰਪੋਜ਼ਲ ਲੈ ਕੇ ਆਇਆ ਸੀਗਾ, ਉਸ ਦੇ ਵਿੱਚ ਮੰਗਾਂ ਕਿਹੜੀਆਂ ਜਿਹੜੀਆਂ ਦਾਖਲ ਕੀਤੀਆਂ ਗਈਆਂ ਸੀ। ਇੱਕ ਤਾਂ ਜਿਹੜੇ ਅੱਜ ਤੋਂ 2 ਸਾਲ 3 ਸਾਲ ਪਹਿਲਾਂ ਜਿਹੜੇ ਪਰਚੇ ਦਰਜ ਹੋਏ ਸੀਗੇ ਸੈਨੇਟ ਚੋਣਾਂ ਤੋਂ ਪਹਿਲਾਂ, ਉਹ ਰੱਦ ਕੀਤੇ ਜਾਣ, ਇੱਕ ਡਿਮਾਂਡ ਸੀਗੀ। ਦੂਸਰੀ ਕੁਝ ਕੋਰਟ ਕੇਸ ਜਿਹੜੇ ਵਿਦਿਆਰਥੀਆਂ ਦੇ ਅਗੇਂਸਟ ਚੱਲ ਰਹੇ ਨੇ, ਉਹ ਕੋਰਟ ਕੇਸ ਜਿਹੜੇ ਯੂਨੀਵਰਸਿਟੀ ਪ੍ਰਸ਼ਾਸਨ ਵਾਪਸ ਲਵੇ, ਦੂਸਰੀ ਮੰਗ ਸੀਗੀ। ਤੀਸਰੀ ਮੰਗ ਸੀਗੀ ਜਿੰਨਾ ਸਮਾਂ ਨਵੀਂ ਸੈਨੇਟ ਹੋਂਦ ਵਿੱਚ ਨਹੀਂ ਆਉਂਦੀ ਓਨਾ ਸਮਾਂ ਜਿਹੜੇ ਇਹ ਪੰਜਾਬ ਯੂਨੀਵਰਸਿਟੀ ਦੇ ਵੀਸੀ ਨੇ ਉਹਨਾਂ ਦੇ ਉੱਪਰ ਜਿਹੜੇ ਕਿ ਪਬਲਿਕ ਫੰਕਸ਼ਨ ਕਰਨ ਦੀ ਜਿਹੜੀ ਕਿ ਜ਼ਿਆਦਾਤਰ ਜਿਹੜੀ ਕਿ ਆਗਿਆ ਦਿੱਤੀ ਜਾਵੇ। ਜਿਹੜੇ ਕੁਝ ਖਾਸ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਬਦਲਾਵ ਨੂੰ ਲੈ ਕੇ ਨੇ ਉਹ ਜਿਹੜੇ ਪ੍ਰੋਗਰਾਮ ਹੈ ਜਿਹੜੇ ਉਹਨਾਂ ਵੱਲੋਂ ਨਾ ਕੀਤੇ ਜਾਣ, ਇਸ ਦੇ ਉੱਪਰ ਰੋਕ ਲਗਾਈ ਜਾਵੇ ਜਾਂ ਇਸ ਨੂੰ ਰੋਕਿਆ ਜਾਵੇ, ਘਟਾਇਆ ਜਾਵੇ, ਇਹ ਡਿਮਾਂਡ ਕੀਤੀ ਗਈ ਸੀ। ਚੌਥੀ ਡਿਮਾਂਡ ਉਹਨਾਂ ਵੱਲੋਂ ਕੀਤੀ ਗਈ ਸੀ ਕਿ ਇੱਕ ਬੁਲਾਰਿਆਂ ਨੂੰ ਲੈ ਕੇ ਕਮੇਟੀ ਹੈ ਪੰਜਾਬ ਯੂਨੀਵਰਸਿਟੀ ਦੇ ਵਿੱਚ ਬਣਾਈ ਗਈ ਹੈ, ਜਿਸ ਦੇ ਵਿੱਚ ਕੋਈ ਵੀ ਤੁਸੀਂ ਸੈਮੀਨਾਰ ਕਰਾਉਣਾ, ਕੋਈ ਕਿਸੇ ਸਪੋਕਸਪਰਸਨ ਨੇ ਆਉਣਾ ਜਾਂ ਕਿਸੇ ਨੇ ਆਪਦੇ ਇਹ ਤੌਰ ਤੇ ਆਉਣਾ, ਤਾਂ ਉਸ ਦੀ ਜਿਹੜੀ ਕਿ ਬਕਾਇਦਾ ਰੂਪ ਦੇ ਵਿੱਚ ਇੱਕ ਜਿਹੜੀ ਪਰਮਿਸ਼ਨ ਆ ਉਹ ਲੈਣੀ ਹੁੰਦੀ ਆ। ਤੇ ਉਸ ਜਿਹੜੀ ਕਮੇਟੀ ਦੀ ਡਿਮਾਂਡ ਕੀਤੀ ਗਈ ਹੈ ਸਟੂਡੈਂਟ ਵੱਲੋਂ ਕਿ ਉਸ ਕਮੇਟੀ ਨੂੰ ਬਕਾਇਦਾ ਮੁੱਢੋਂ ਜਿਹੜਾ ਕਿ ਰੱਦ ਕੀਤਾ ਜਾਵੇ। ਇਹ 4-5 ਤਰ੍ਹਾਂ ਦੀਆਂ ਜਿਹੜੀਆਂ ਕੁੱਲ ਮੰਗਾਂ ਸੀਗੀਆਂ, ਇਹਨਾਂ ਮੰਗਾਂ ਨੂੰ ਲੈ ਕੇ ਜਦੋਂ ਕਿਸੇ ਦੇ ਵਿਦਿਆਰਥੀ ਮੀਟਿੰਗ ਦੇ ਵਿੱਚ ਬੈਠੇ ਤਾਂ ਇਹਨਾਂ ਮੰਗਾਂ ਦੇ ਉੱਪਰ ਕਿਤੇ ਨਾ ਕਿਤੇ ਪੋਜ਼ਿਟਿਵ ਮਾਹੌਲ ਦੇ ਵਿੱਚ ਜਿਹੜੀ ਮੀਟਿੰਗ ਆ ਉਹ ਹੋਈ ਸੀਗੀ। ਇਸ ਸਮੇਂ ਜਿਹੜੀ ਕਹਿ ਸਕਦੇ ਤਸਵੀਰਾਂ ਤੁਹਾਨੂੰ ਜਿਹੜੀ ਦਿਖਾ ਦਿੰਦੇ, ਮੀਟਿੰਗ ਹੈ ਜਿਹੜੀ ਉਹ ਕਹਿ ਸਕਦੇ ਖਤਮ ਹੋ ਚੁੱਕੀ ਹੈ। ਜੋ ਐਸਐਸਪੀ ਨੇ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਦੇ, ਇਹ ਉਸ ਤੋਂ ਇਲਾਵਾ ਡੀਐਸਪੀ ਨੇ, ਉਹ ਇਸ ਸਮੇਂ ਇਹ ਬਾਹਰ ਆ ਚੁੱਕੇ ਨੇ। ਕੁਝ ਸਮੇਂ ਤੱਕ ਜਿਹੜੇ ਕਹਿ ਸਕਦੇ ਵਿਦਿਆਰਥੀ ਨੇ ਉਹ ਵੀ ਕਹਿ ਸਕਦੇ ਬਾਹਰ ਆ ਸਕਦੇ ਨੇ। ਉਹਨਾਂ ਦੇ ਨਾਲ ਜਿਹੜੀ ਗੱਲਬਾਤ ਕਰਾਂਗੇ ਕਿ ਅੱਜ ਦੀ ਇਸ ਮੀਟਿੰਗ ਦੇ ਵਿੱਚ ਕੀ ਕੁਝ ਹੋਇਆ, ਕਿਉਂਕਿ ਤਕਰੀਬਨ ਕਹਿ ਸਕਦੇ ਐਸਟੀਮੇਟ ਦੇ ਤੌਰ ਤੇ 20-25 ਮਿੰਟ ਜਿਹੜੀ ਕਿ ਮੀਟਿੰਗ ਹੈ ਇਹ ਕਹਿ ਸਕਦੇ ਚੱਲੀ ਆ ਤੇ 20-25 ਮਿੰਟ ਦੀ ਮੀਟਿੰਗ ਦੇ ਵਿੱਚ ਜਿਹੜਾ ਕਿ ਸਾਰੀ ਮੀਟਿੰਗ ਟੋਟਲ ਸਮਾਪਤ ਹੋ ਚੁੱਕੀ ਹੈ, ਕਿਉਂਕਿ ਜੋ DSW dean ਸੀਗੇ ਉਹ ਇਸ ਮੀਟਿੰਗ ਦੇ ਵਿੱਚ ਮੌਜੂਦ ਸੀਗੇ, SSP Chandigarh ਕਹਿ ਸਕਦੇ ਇਸ ਮੀਟਿੰਗ ਦੇ ਵਿੱਚ ਮੌਜੂਦ ਸੀ, ਉਸ ਤੋਂ ਇਲਾਵਾ ਜਿਹੜੇ ਵਿਦਿਆਰਥੀ ਸੀਗੇ ਉਹ ਕਹਿ ਸਕਦੇ ਇਸ ਮੀਟਿੰਗ ਦੇ ਵਿੱਚ ਮੌਜੂਦ ਸੀਗੇ ਤੇ ਕੁਝ ਮਿੰਟਾਂ ਤੱਕ ਜੋ ਕਹਿ ਸਕਦੇ ਵਿਦਿਆਰਥੀ ਨੇ ਉੱਪਰੋਂ ਮੀਟਿੰਗ ਹਾਲ ਤੋਂ ਜਿਹੜਾ ਥੱਲੇ ਆਉਣਗੇ, ਉਹਨਾਂ ਦੇ ਨਾਲ ਵੀ ਜਿਹੜੀ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ, ਬਹੁਤ ਸ਼ੁਕਰੀਆ ਕਮਲ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ। ਉਮੀਦ ਹੈ ਕਿ ਮੀਟਿੰਗ ਤੋਂ ਬਾਅਦ ਵੱਡੇ ਜਿਹੜੇ ਅਪਡੇਟਸ ਉਹ ਤੁਹਾਡੇ ਕੋਲ ਆਉਣਗੇ ਤਾਂ ਸਾਡੇ ਤੱਕ ਵੀ ਤੁਸੀਂ ਸਾਂਝੇ ਜ਼ਰੂਰ ਕਰਿਓ, ਦਰਸ਼ਕਾਂ ਤੱਕ ਪਹੁੰਚਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਫਿਲਹਾਲ ਤੁਹਾਡਾ ਸ਼ੁਕਰੀਆ, ਇਸ ਖਬਰ ਤੇ ਨਜ਼ਰ ਬਣਾ ਕੇ ਰੱਖੋ। ਮੀਟਿੰਗ ਜਿਹੜੀ ਜਾਰੀ ਹੈ, ਮੀਟਿੰਗ 'ਚ ਕੀ ਕੁਝ ਅਪਡੇਟ ਹੋਣਗੇ ਫਿਲਹਾਲ ਇੰਤਜ਼ਾਰ ਕਰਨਾ ਪਏਗਾ। ਪੀਯੂ ਸਟੂਡੈਂਟ ਸੈਂਟਰ ਵਿਖੇ ਇਹ ਮੀਟਿੰਗ ਜੋ ਹੈ ਜਾਰੀ ਹੈ ਤਾਂ ਨਾਲ ਹੀ ਚੰਡੀਗੜ੍ਹ ਪੁਲਿਸ ਦੇ ਉੱਚ ਅਫਸਰ ਇਸ ਬੈਠਕ ਦੇ ਵਿੱਚ ਨੇ। ਵਿਵਾਦ ਹੈ ਜਿਹੜਾ ਉਹ ਸੁਲਝੇਗਾ ਕਦੋਂ, ਇੱਕ ਇੰਤਜ਼ਾਰ ਰਹੇਗਾ। ਤਾਂ ਇੱਕ ਹੋਰ ਵੱਡਾ ਅਪਡੇਟ ਆ ਰਿਹਾ ਕਿ ਫਿਲਹਾਲ ਮੀਟਿੰਗ ਖਤਮ ਹੋ ਚੁੱਕੀ ਹੈ। ਕਮਲ, ਕੀ ਕੁਝ ਅਪਡੇਟ ਨੇ ਮੀਟਿੰਗ ਅਪਡੇਟ, ਕਿਉਂਕਿ ਖਤਮ ਹੋਣ ਦੀ ਇਨਫੋਰਮੇਸ਼ਨ ਆ ਰਹੀ ਹੈ ਮੀਟਿੰਗ ਦੀ। ਕਮਲ, ਤਾਂ ਜੁੜਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਇਹ ਮੀਟਿੰਗ ਜਿਹੜੀ ਚੱਲ ਰਹੀ ਸੀ ਫਿਲਹਾਲ ਖਤਮ ਹੋ ਚੁੱਕੀ ਹੈ। ਇਸ ਮੀਟਿੰਗ ਦੇ ਖਤਮ ਹੋਣ ਤੋਂ ਬਾਅਦ ਕੀ ਕੁਝ ਅਪਡੇਟ ਨੇ, ਕੀ ਇਸ ਮੀਟਿੰਗ 'ਚ ਜਿਹੜੇ ਮਸਲੇ ਵਿਚਾਰੇ ਗਏ, ਕਦੋਂ ਕੀ ਕਦੋਂ ਕਿਵੇਂ ਪੋਸੀਬਲ ਹੋਏਗਾ, ਕਿਉਂਕਿ ਇਹ ਬਹੁਤ ਵੱਡੇ ਸਵਾਲ ਨੇ ਜਿਹੜੇ ਵਿਦਿਆਰਥੀ ਵਰਗ ਦੇ ਮਨ ਦੇ ਵਿੱਚ ਨੇ। ਇਸ਼ੂ ਬਹੁਤ ਛੋਟਾ ਸੀ ਪਰ ਬਹੁਤ ਵੱਡੇ ਪੱਧਰ ਤੇ ਬਣਾ ਦਿੱਤਾ ਗਿਆ। ਜਦੋਂ ਰਾਜਨੀਤਿਕ ਕਿਸੇ ਮਸਲੇ ਨੂੰ ਬਣਾ ਦਿੱਤਾ ਜਾਏ ਤਾਂ ਫਿਰ ਇਸ਼ੂ ਇਸ਼ੂ ਨਹੀਂ ਰਹਿੰਦਾ, ਇਸ਼ੂ ਬਹੁਤ ਵੱਡਾ ਬਣ ਜਾਂਦਾ ਹੈ। ਇਹ ਮੁੱਦਾ ਬਹੁਤ ਛੋਟਾ ਨਹੀਂ ਸੀ, ਇੱਕ ਵੱਡਾ ਇਸ਼ੂ ਬਣਿਆ। ਫਿਲਹਾਲ ਅਪਡੇਟਸ ਆਉਂਦੇ ਰਹਿਣ।
ਮਤਲਬ ਘੱਟ ਉਮੀਦ ਹੈ ਜੀ ਵੀ ਐਵੇਂ ਚੀਜ਼ਾਂ ਹੁੰਦੀਆਂ ਹੁੰਦੀਆਂ ਨੇ। ਹੁਣ ਇਹ ਕਹਿਣ ਵੀ ਤੁਸੀਂ ਸਾਡੇ ਤੋਂ ਪੁੱਛ ਕੇ ਕਾਲ ਦਿਓ, ਮਤਲਬ ਗੱਲ ਇਹ ਹੈ ਜੀ ਉਹ ਨਾ ਇਸ਼ੂ ਨੂੰ ਚੋਂ ਮਾਈਨਸ ਕਰਦੇ ਨੇ, ਉਹ ਤਾਂ ਸਿਰਫ ਲਾਅ ਐਂਡ ਆਰਡਰ ਇਸ਼ੂ ਗੱਲ ਕਰ ਰਹੇ ਨੇ। ਅਸੀਂ ਕੋਈ ਸਾਨੂੰ ਸ਼ੌਂਕ ਥੋੜ੍ਹੀ ਆ ਧਰਨੇ ਲਾਉਣ ਦਾ। ਹੋਰ
ਕੁਝ ਪਰਚਿਆਂ ਨੂੰ ਲੈ ਕੇ ਗੱਲ ਹੋਈ ਹੈ ਕਿ 10 ਤਰੀਕ ਦੇ ਪਰਚੇ ਨੂੰ ਲੈ
ਹਾਂਜੀ, 10 ਤਰੀਕ ਦਾ ਕੋਈ ਪਰਚਾ ਨਹੀਂ ਹੋਇਆ ਜੀ, ਇਹ ਬਹੁਤ ਕਲੀਅਰ ਆ। ਤੇ ਬਾਕੀ ਇੰਨੀ ਕੁ ਕਿ ਜਿਹੜੇ ਪਹਿਲਾਂ ਵਾਲੇ ਪਰਚੇ ਨੇ ਉਹਨਾਂ ਨੇ ਕਿਹਾ ਕਿ ਅਸੀਂ ਪੋਜ਼ਿਟਿਵ ਉਹ 'ਚ ਲੁੱਕ ਕਰਕੇ ਜੋ ਵੀ ਕਰ ਸਕਦੇ ਹਾਂ ਉਹ ਕਰਾਂਗੇ।
ਕੋਈ ਲਾਠੀ ਚਾਰਜ ਜਿਸ ਤਰੀਕੇ ਹੋਇਆ ਸੀਗਾ ਉਹ ਗੱਲ ਰੱਖੀ ਗਈ ਹੋਵੇ ਵਿਦਿਆਰਥੀਆਂ ਵੱਲੋਂ?
ਉਹ ਤਾਂ ਜੀ ਦੇਖੋ ਉਹ ਕਹਿੰਦੇ ਵੀ let's agree to disagree, ਜਿਹੜਾ ਉਹ ਕਹਿੰਦੇ ਹੁੰਦੇ ਆ, ਕਹਿੰਦੇ ਵੀ ਅਸੀਂ ਕਹੀ ਸਾਨੂੰ ਅਸੀਂ ਨਿਖੇਧੀ ਕਰਦੇ ਹਾਂ ਤੁਹਾਡੇ ਲਾਠੀ ਚਾਰਜ, ਅਸੀਂ ਕਹਿੰਦੇ ਤੁਹਾਡੇ ਬਾਹਰਲੇ ਬੰਦੇ ਸੱਦਣ ਦੀ ਨਿਖੇਧੀ ਕਰਦੇ ਹਾਂ। ਚਲੋ ਠੀਕ ਆ ਜੀ, ਨਿਖੇਧੀ ਨਿਖੇਧੀ ਨੇ, ਅਸੀਂ ਜੋ ਸਾਤੋਂ ਹੁੰਦਾ ਉਹ ਅਸੀਂ ਕਰੀ ਚੱਲਾਂਗੇ, ਜੋ ਉਹਨਾਂ ਤੋਂ ਹੁੰਦਾ ਉਹ ਕਰੀ ਜਾਣਗੇ। ਮਤਲਬ ਉਹ ਤਾਂ ਦੇਖੋ ਇੱਕ ਜਿਹੜਾ ਉਹ ਮਤਲਬ ਲਾਅ ਮੇਨਟੇਨੈਂਸ ਆਫਿਸਰ ਹੈ ਜੀ, ਲਾਅ ਐਨਫੋਰਸਮੈਂਟ ਏਜੰਸੀ ਆ ਪੁਲਿਸ, ਉਹਨੇ ਆਪਦਾ ਕਲੇਮ ਕਰਕੇ ਉਹ ਚੀਜ਼ਾਂ ਕਰਨੀਆਂ ਨੇ। ਇੱਕ ਉਹਨਾਂ ਨੇ ਮਤਲਬ ਟਿਕ ਦਾ ਬਾਕਸਸ, ਇਹ ਨਹੀਂ ਹੁੰਦਾ ਵੀ ਅਸੀਂ ਇਹ ਸਾਰਾ ਕੁਛ ਕੀਤਾ, ਅਸੀਂ ਰੀਚ ਆਊਟ ਕਰਿਆ, ਚਲੋ ਠੀਕ ਆ, ਪਰ ਫਾਇਦਾ ਇਹ ਗੱਲਾਂ ਦਾ ਤਾਂ ਜੀ ਜੇ ਇਸ਼ੂ ਰਿਜ਼ੋਲਵ ਹੋਣ 'ਚ ਕੁਛ ਹੁੰਦਾ। ਇਸ਼ੂ ਕਰਕੇ ਬੈਠੇ ਆ, ਇਸ਼ੂ ਦੀ ਗੱਲ ਹੋ ਗਈ। ਹੁਣ ਪ੍ਰੋਬਲਮ ਇਹ ਹੈ ਨਾ ਜੀ, ਜੇ ਤੁਸੀਂ ਸਾਡਾ ਡੈਮੋਕ੍ਰੈਟਿਕ ਰਾਈਟ ਮੰਨਦੇ ਹੋ ਫਿਰ ਆਉਣ ਦਿੰਦੇ, ਫਿਰ ਜਾਂ ਤਾਂ ਜੇ ਐਡਾ ਮਸਲਾ ਸੀ ਵੀ ਇਹਦੇ ਨਾਲ ਦੁਨੀਆ ਹੀ ਉੱਜੜ ਚੱਲੀ ਸੀ, ਫਿਰ ਬਾਅਦ 'ਚੋਂ ਫਿਰ ਫੈਰੇ ਮਾਰਦੇ, ਅਸਲ 'ਚ ਇਹ ਗੱਲ ਇਹ ਹੈ ਜੀ ਵੀ ਇੰਨਾ ਸਿੰਪਲੀਫਾਈ ਨਹੀਂ ਕਰੀਦਾ ਹੁੰਦਾ, ਉਹ ਟੈਕਨੀਕਲ ਬਣਾ ਰਹੇ ਨੇ ਇਸ਼ੂ।
ਕੁਝ ਸ਼ਰਾਰਤੀ ਐਲੀਮੈਂਟਾਂ ਦਾ ਜ਼ਿਕਰ ਕੀਤਾ ਗਿਆ ਹੋਵੇ ਕਿ ਉਸ ਜਿਹੜੇ ਬਾਹਰੋਂ ਬੰਦੇ ਆ ਰਹੇ ਸੀ, ਉਹਨਾਂ ਦੇ ਵਿੱਚ ਸ਼ਰਾਰਤੀ ਐਲੀਮੈਂਟ ਸੀਗੇ।
ਦੇਖੋ ਜੀ, ਜਦੋਂ ਪੰਜਾਬ ਆਊਗਾ, ਪੰਜਾਬ 'ਚ 100 ਤਰ੍ਹਾਂ ਦੇ ਬੰਦੇ ਨੇ, ਸਭ ਤਰ੍ਹਾਂ ਦੇ ਲੋਕ ਆਉਂਦੇ ਹੀ ਹੁੰਦੇ ਨੇ ਧਰਨਿਆਂ 'ਚ ਜੀ। ਮੰਨ ਲਓ ਆਪਾਂ ਕਹਿੰਦੇ 10-12 ਹਜ਼ਾਰ ਬੰਦਾ ਆਇਆ ਜੀ, ਉਹ 'ਚ ਸਭ ਤਰ੍ਹਾਂ ਦੇ ਲੋਕ ਆਉਂਦੇ ਹੁੰਦੇ ਨੇ। ਅਸੀਂ ਆਪਦੇ ਵੱਲੋਂ ਮਤਲਬ ਪੀਸ ਮੇਨਟੇਨ ਕਰਨ ਦੀ ਕੋਸ਼ਿਸ਼ ਕਰੀ ਤੇ ਅੱਗੇ ਵੀ ਧਰਨਾ ਪੀਸਫੁਲ ਰਹੂਗਾ ਤੇ ਉਹ ਸਾਨੂੰ ਸਾਰਿਆਂ ਨੂੰ ਪਤਾ। ਤੇ ਮਤਲਬ ਦੇਖੋ, ਇੰਨਾ ਬੰਦਾ ਆਇਆ ਹੋਵੇ ਇੱਥੇ, ਕਿਸੇ ਦਾ ਕੋਈ ਨੁਕਸਾਨ ਨਹੀਂ ਕਰਕੇ ਗਿਆ ਤੇ ਪੀਸਫੁਲ ਧਰਨਾ ਚੱਲਿਆ ਤੇ ਪੀਸਫੁਲ ਚੱਲੂਗਾ, ਇੰਨਾ ਹੀ ਕਹਿ ਸਕਦੇ ਹਾਂ।
ਠੀਕ ਹੈ, ਮੈਨੂੰ ਇਹ ਦੱਸੋ।
ਠੀਕ ਹੈ, ਸ਼ੁਕਰੀਆ।